ਹੋ ਜੂਸ ਅੰਬ ਵਾਂਗ ਮੇਰਾ ਤੂੰ ਕੱਢ ਕੇ, ਹੋ ਜੂਸ ਅੰਬ ਵਾਂਗ ਮੇਰਾ ਤੂੰ ਕੱਢ ਕੇ, ਗੈਰਾਂ ਨੂੰ ਪਲਾਵੇ ਫਰੂਟੀਆਂ। ਲਾਰਾ ਲਾ ਕੇ, ਲਾਰਾ ਲਾ ਕੇ, ਲਾਰਾ ਲਾ ਕੇ ਨਾਨਕੇ ਮਿਲਣ ਦਾ ਸ਼ਿਮਲੇ ਮਨਾਵੇ ਛੁੱਟੀਆਂ, ਸ਼ਿਮਲੇ ਮਨਾਵੇ ਛੁੱਟੀਆਂ, ਸ਼ਿਮਲੇ ਮਨਾਵੇ ਛੁੱਟੀਆਂ। ਹੋ ਜੂਸ ਅੰਬ ਵਾਂਗ ਮੇਰਾ ਤੂੰ ਕੱਢ ਕੇ। ਕਾਲਜ ਦੇ ਵਿੱਚ ਤੂੰ ਨਵੀਂ ਨਵੀਂ ਆਈ, ਅੱਖ ਸਾਰਿਆਂ ਨੇ ਬਸ ਤੇਰੇ ਤੇ ਟਕਾਈ। ਉਹ ਟੈਟੂ ਗੁੱਟ ਤੇ ਅਮਨ ਵਾਲਾ ਵੇਖ ਵੇਖ, ਉਹ ਟੈਟੂ ਗੁੱਟ ਤੇ ਅਮਨ ਵਾਲਾ ਵੇਖ ਵੇਖ, ਮੰਡੀਰ ਦੀਆਂ ਉਮੀਦਾਂ ਟੁੱਟੀਆਂ। ਹੋ ਲਾਰਾ ਲਾ ਕੇ, ਹੋ ਲਾਰਾ ਲਾ ਕੇ, ਲਾਰਾ ਲਾ ਕੇ ਨਾਨਕੇ ਮਿਲਣ ਦਾ ਸ਼ਿਮਲੇ ਮਨਾਵੇ ਛੁੱਟੀਆਂ, ਸ਼ਿਮਲੇ ਮਨਾਵੇ ਛੁੱਟੀਆਂ, ਸ਼ਿਮਲੇ ਮਨਾਵੇ ਛੁੱਟੀਆਂ। ਹੋ ਜੂਸ ਅੰਬ ਵਾਂਗ ਮੇਰਾ ਤੂੰ ਕੱਢ ਕੇ। ਖੁਆਬਾਂ ਦਾ ਮਹਿਲ ਤੂੰ ਮੇਰੇ ਨਾਲ ਸਜਾਇਆ, ਮੰਗ ਚ ਸੰਦੂਰ ਕਿਸੇ ਹੋਰ ਤੋਂ ਪਵਾਇਆ। ਭੇਜ ਭੇਜ ਲਿਖਤਾਂ ਜੋ ਮੈਨੂੰ ਪਰਮਾਇਆ, ਭੇਜ ਭੇਜ ਲਿਖਤਾਂ ਜੋ ਮੈਨੂੰ ਪਰਮਾਇਆ, ਮੈਂ ਸਾਰੀਆਂ ਹੀ ਪਾੜ ਸੁੱਟੀਆਂ। ਉਹ ਲਾਰਾ ਲਾ ਕੇ, ਲਾਰਾ ਲਾ ਕੇ, ਲਾਰਾ ਲਾ ਕੇ ਪੰਜੋਲੇ ਪਿੰਡ ਮਿਲਣ ਦਾ ਪਰਖਾਲੀ ਤੂੰ ਮਨਾਵੇ ਛੁੱਟੀਆਂ, ਪਰਖਾਲੀ ਤੂੰ ਮਨਾਵੇ ਛੁੱਟੀਆਂ, ਪਰਖਾਲੀ ਤੂੰ ਮਨਾਵੇ ਛੁੱਟੀਆਂ। ਉਹ ਜੂਸ ਅੰਬ ਵਾਂਗ ਮੇਰਾ ਤੂੰ ਕੱਢ ਕੇ।